ਇਲੈਕਸ਼ਨ ਦੀ ਮੰਗ ਕਰ ਰਹੇ ਨੇ। ਬੇਸ਼ੱਕ ਕੇਂਦਰ ਨੇ ਨੋਟੀਫਿਕੇਸ਼ਨ ਦੇ ਦਿੱਤਾ ਹੈ ਕਿ senate ਜਿਹੜੀ ਹੈ ਉਹ ਬਹਾਲ ਰਹੇਗੀ, senate ਦੀ ਗਿਣਤੀ ਘਟਾਈ ਨਹੀਂ ਜਾਵੇਗੀ, ਪਰ ਇਹ ਵਿਦਿਆਰਥੀ ਉਦੋਂ ਤੱਕ ਧਰਨੇ ਤੇ ਬੈਠਣਗੇ ਜਦ ਤੱਕ ਇਲੈਕਸ਼ਨ ਡੇਟਸ ਅਨਾਉਂਸ ਨਹੀਂ ਕਰ ਦਿੱਤੀਆਂ ਜਾਂਦੀਆਂ। ਮੇਰੇ ਨਾਲ ਕੁਝ ਵਿਦਿਆਰਥਣਾਂ ਇਸ ਵਕਤ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਤੁਹਾਡਾ ਨਾਮ?
ਸਾਰਾ।
ਸਾਰਾ, senate ਦਾ ਨੋਟੀਫਿਕੇਸ਼ਨ ਕੇਂਦਰ ਨੇ ਜਾਰੀ ਕਰ ਦਿੱਤਾ ਹੈ ਕਿ senate ਜਿਹੜੀ ਹੈ ਉਸ ਦੀ ਜਿਹੜੀ ਗਿਣਤੀ ਹੈ ਉਹ ਉਨੀ ਬਰਕਰਾਰ ਰਹੇਗੀ, ਉਹਦੇ ਵਿੱਚ ਕੋਈ ਕਮੀ ਨਹੀਂ ਆਏਗੀ, ਫਿਰ ਵੀ ਇਹ ਧਰਨਾ ਪ੍ਰਦਰਸ਼ਨ ਕਿਉਂ?
ਦੇਖੋ, ਜਿਹੜੀ ਸਰਕਾਰ ਹੈ ਇਹ ਸਾਨੂੰ ਚੰਗੀ ਤਰ੍ਹਾਂ ਪਤਾ ਵੀ ਕਿੰਨੇ ਜੁਮਲੇਬਾਜ਼ ਹੈ, ਕਿੰਨੇ ਕਿੰਨੀ ਲਾਰੇਬਾਜ਼ ਸਰਕਾਰ ਹੈ। ਤੇ ਹੁਣ ਇਹਨਾਂ ਨੇ ਕਹਿ ਦਿੱਤਾ ਵੀ ਹਾਂ, ਅਸੀਂ ਜੋ senate ਹੈ ਉਹਦੀ ਗਿਣਤੀ ਨਹੀਂ ਘਟਾਵਾਂਗੇ, ਪਰ ਚੋਣਾਂ ਨਹੀਂ ਕਰਾਈਆਂ, ਤਾਂ ਇਹਦੀ ਕੋਈ ਗਾਰੰਟੀ ਨਹੀਂ ਹੈਗੀ ਵੀ ਕੱਲ ਨੂੰ ਇਹ ਫੇਰ ਤੋਂ ਗਿਣਤੀ ਨਾ ਘਟਾ ਦੇਣ। ਅਸਲ ਵਿੱਚ ਜਿੱਤ ਉਦੋਂ ਹੋਊਗੀ ਜਦੋਂ senate ਦੀਆਂ ਚੋਣਾਂ ਬਹਾਲ ਹੋਣਗੀਆਂ, ਜਦੋਂ ਚੋਣਾਂ ਦਾ ਸ਼ਡਿਊਲ ਆ ਜਾਵੇਗਾ। ਉਹ ਇਹ ਕਹਿ ਰਹੇ ਨੇ, ਪ੍ਰਸ਼ਾਸਨ ਕਹਿ ਰਿਹਾ ਵੀ ਅਸੀਂ ਜਿਹੜੀ ਉਹ ਪ੍ਰਕਿਰਿਆ ਉਹ ਸ਼ੁਰੂ ਕਰ ਦਿੱਤੀ ਹੈ, ਪਰ ਉਹ ਪ੍ਰਕਿਰਿਆ ਪੂਰੀ ਜਦੋਂ ਤੱਕ ਨਹੀਂ ਹੁੰਦੀ, ਮਤਲਬ ਜਦੋਂ ਤੱਕ ਚਾਂਸਲਰ ਆਫਿਸ ਯਾਨੀ ਕਿ ਵਾਈਸ ਪ੍ਰੈਜ਼ੀਡੈਂਟ ਦੇ ਆਫਿਸ ਤੋਂ ਉਹਦੇ ਲਈ ਮਨਜ਼ੂਰੀ ਨਹੀਂ ਆਉਂਦੀ, ਉਦੋਂ ਤੱਕ ਇਹ ਧਰਨਾ ਜਾਰੀ ਰਹੂਗਾ, ਕਿਉਂਕਿ ਉਦੋਂ ਤੱਕ ਇਹ ਗੁੰਜਾਇਸ਼ ਰਹੂਗੀ ਵੀ ਇਹ ਸਾਨੂੰ ਟੈਸਟ ਕਰਦੇ ਰਹਿਣ, ਇਹ ਦੇਖਣ ਵੀ ਇਹ ਸਾਨੂੰ ਉਲਝਾ ਕੇ ਵਿਦਿਆਰਥੀਆਂ ਨੂੰ ਗੁੰਮਰਾਹ ਕਰਕੇ ਕੋਸ਼ਿਸ਼ ਕਰਨਗੇ ਵੀ ਜਿਹੜਾ ਧਰਨਾ ਹੈ ਉਹ ਖਤਮ ਹੋ ਜਾਵੇ। ਇਹ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਪਹਿਲਾਂ ਵੀ senate ਦੇ ਮਸਲੇ ਦੇ ਉੱਤੇ ਇਹਨਾਂ ਨੇ ਇਹੀ ਕੁਝ ਕੀਤਾ ਇੱਥੇ ਯੂਨੀਵਰਸਿਟੀ ਦੇ ਵਿੱਚ। ਇਸ ਕਰਕੇ ਆਪਣਾ ਧਰਨਾ ਉਦੋਂ ਤੱਕ ਜਾਰੀ ਹੈ ਜਦੋਂ ਤੱਕ senate ਦੀਆਂ ਚੋਣਾਂ ਮੁਕੰਮਲ ਤੌਰ ਤੇ ਬਹਾਲ ਨਹੀਂ ਹੋ ਜਾਂਦੀਆਂ।
ਪਰ ਸਾਰਾ, ਕਿਤੇ ਨਾ ਕਿਤੇ ਜਦੋਂ ਨੋਟੀਫਿਕੇਸ਼ਨ ਆ ਜਾਂਦਾ ਹੈ ਕਿ senate ਉਵੇਂ ਹੀ ਰਹੇਗੀ, ਤਾਂ ਫਿਰ ਸਰਕਾਰ ਐਂਡ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਬਾਉਂਡ ਹੋ ਜਾਂਦੀ ਹੈ ਕਿ ਇਲੈਕਸ਼ਨਸ ਉਹਨਾਂ ਨੂੰ ਕਰਵਾਉਣੇ ਹੀ ਪੈਣਗੇ। ਕੀ ਤੁਹਾਨੂੰ ਇਹ ਖਦਸ਼ਾ ਹੈ ਕਿ ਬੇਸ਼ੱਕ ਨੋਟੀਫਿਕੇਸ਼ਨ ਆ ਗਿਆ ਪਰ ਇਲੈਕਸ਼ਨ ਨਹੀਂ ਕਰਵਾਉਣਗੇ?
ਦੇਖੋ, ਬਾਉਂਡ ਤਾਂ ਇਹ ਪਿਛਲੇ ਸਾਲ ਵੀ ਸੀਗੇ। ਹੁਣ senate ਦੀ ਜਿਹੜੀ ਟਰਮ ਹੈ ਉਹ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਖਤਮ ਹੈ। ਇੱਕ ਸਾਲ ਤੋਂ ਇਹ ਯੂਨੀਵਰਸਿਟੀ ਬਿਨਾਂ senate ਦੇ ਕੰਮ ਕਰ ਰਹੀ ਸੀਗੀ। ਇਸ ਸਾਲ ਦੇ ਦੌਰਾਨ ਇਹਨਾਂ ਨੇ ਫੀਸਾਂ ਦੇ ਵਿੱਚ ਜੋ ਵਾਧੇ ਕੀਤੇ ਨੇ, ਹੋਸਟਲਾਂ ਦੇ ਵਿੱਚ ਜੋ ਕੋਈ ਇਹਨਾਂ ਨੇ ਹੋਸਟਲ ਅਲਾਟਮੈਂਟ ਦੇ ਵਿੱਚ ਘਪਲੇ ਕੀਤੇ ਨੇ, ਇਹਦੇ ਨਾਲ ਨਾਲ ਇਹੋ ਜਿਹੇ ਅਨਡੈਮੋਕ੍ਰੈਟਿਕ ਐਫੀਡੇਵਿਟ ਲੈ ਕੇ ਆ ਰਹੇ ਨੇ ਵੀ ਤੁਸੀਂ ਲਿਖ ਕੇ ਦਿਓ ਵੀ ਤੁਸੀਂ ਪ੍ਰੋਟੈਸਟ ਨਹੀਂ ਕਰੋਗੇ, ਨਾਅਰੇਬਾਜ਼ੀ ਨਹੀਂ ਕਰੋਗੇ, ਨਹੀਂ ਤਾਂ ਅਸੀਂ ਤੁਹਾਨੂੰ ਕੱਢ ਦੇਵਾਂਗੇ। ਇਹੋ ਜਿਹੀਆਂ ਸਾਰੀਆਂ ਗੱਲਾਂ ਜਿਹੜੀ ਇੱਕ ਤਾਨਾਸ਼ਾਹ ਤਰੀਕੇ ਦੇ ਨਾਲ ਯੂਨੀਵਰਸਿਟੀ ਅਥਾਰਟੀ ਕੰਮ ਕਰ ਰਹੀ ਹੈ, ਉਹਦਾ ਕਾਰਨ ਹੀ ਇਹ ਹੈ ਵੀ senate ਨਹੀਂ ਹੈਗੀ। ਹੁਣ ਜ਼ਿੰਮੇਵਾਰੀ ਤਾਂ ਬਣਦੀ ਸੀਗੀ ਇਹਨਾਂ ਦੀ, ਪਿਛਲੇ ਸਾਲ ਤੁਸੀਂ ਕੰਡਕਟ ਕਰਾਉਣ ਦੇ ਇਲੈਕਸ਼ਨ ਇਹਨਾਂ ਨੇ ਨਹੀਂ ਕਰਵਾਏ। ਇਸ ਕਰਕੇ ਇਹ ਗੱਲ ਸਾਫ਼ ਹੈ ਵੀ ਇਹ ਇਹਨਾਂ ਦੀ ਮਨਸ਼ਾ ਨਹੀਂ ਹੈਗੀ ਕਰਾਉਣ ਦੀ, ਇਹਨਾਂ ਨੂੰ ਮਜਬੂਰ ਕਰਨਾ ਪਊਗਾ, ਉਹ ਅਸੀਂ ਕਰ ਰਹੇ ਹਾਂ।
ਮੇਰੇ ਨਾਲ ਕੁਝ ਹੋਰ ਵਿਦਿਆਰਥੀ ਮੌਜੂਦ ਨੇ। ਸੋ ਕੱਲ ਤੋਂ ਹੀ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਬਹੁਤ ਸਟ੍ਰਿਕਟ ਹੋ ਚੁੱਕੀ ਹੈ, ਸਾਰੇ ਗੇਟਸ ਜਿਹੜੇ ਨੇ ਉਹ ਬਲੌਕ ਕਰ ਦਿੱਤੇ ਗਏ ਸੀ, ਰਾਤ ਬਾਹਰ ਤੱਕ ਬਹੁਤ ਟ੍ਰੈਫਿਕ ਸੀਗਾ, ਕਿਸੇ ਨੂੰ ਅੰਦਰ ਆਉਣ ਦੀ ਇਜਾਜ਼ਤ ਨਹੀਂ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਸੀਗੀ। ਸੋ ਇਸ ਦਾ ਕਿਤੇ ਨਾ ਕਿਤੇ ਧਰਨੇ ਦੇ ਵਿੱਚ ਜਿੰਨੇ ਲੋਕ ਸ਼ਮੂਲੀਅਤ ਕਰ ਰਹੇ ਨੇ ਉਹਨਾਂ ਦੀ ਗਿਣਤੀ ਦੇ ਉੱਤੇ ਜ਼ਰੂਰ ਅਸਰ ਹੋਇਆ ਹੋਵੇਗਾ।
ਬਿਲਕੁਲ, ਐਡਮਿਨਿਸਟ੍ਰੇਸ਼ਨ ਚਾਹੇ ਉਹ ਯੂਨੀਵਰਸਿਟੀ ਦੀ ਹੋਵੇ, ਚਾਹੇ ਉਹ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਬਾਹਰ ਦੀ, ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਥੇ ਮੋਰਚੇ ਤੇ ਇਕੱਠ ਨਾ ਹੋ ਸਕੇ। ਯੂਨੀਵਰਸਿਟੀ ਵੱਲੋਂ ਦਸ ਤੇ ਗਿਆਰਾਂ ਤਰੀਕ ਦੀ ਛੁੱਟੀ ਕਰ ਦਿੱਤੀ ਗਈ, ਲਾਇਬ੍ਰੇਰੀ ਤੱਕ ਬੰਦ ਕਰ ਦਿੱਤੀ ਗਈ, ਹੋਸਟਲ ਵਿੱਚ ਗੈਸਟ ਐਂਟਰੀ ਬੰਦ ਕਰ ਦਿੱਤੀ ਗਈ। ਇਸ ਤਰੀਕੇ ਨਾਲ ਪੂਰੀ ਹੀ ਯੂਨੀਵਰਸਿਟੀ ਵਿੱਚ ਸਟੂਡੈਂਟਸ ਨੂੰ ਮਤਲਬ ਸਾਰੇ ਹੀ ਤਰੀਕੇ ਦੇ ਕੰਮ ਰੋਕ ਦਿੱਤੇ ਗਏ, ਇੱਥੋਂ ਦੇ ਸਾਰੇ ਆਫਿਸਿਸ ਬੰਦ ਕਰ ਦਿੱਤੇ ਗਏ ਆ। ਐਡਮਿਨਿਸਟ੍ਰੇਸ਼ਨ ਦੋ ਨੰਬਰ ਗੇਟ ਜੋ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਸੀਲ ਕੀਤਾ ਆ। ਇਹ ਸਭ ਚੀਜ਼ਾਂ ਦੇ ਬਾਵਜੂਦ ਇੱਥੇ ਵੱਡੀ ਗਿਣਤੀ ਵਿੱਚ ਹੁਣ ਸਟੂਡੈਂਟਸ ਜੋ ਕਿ ਆਈਡੀ ਕਾਰਡ ਹੋਲਡ ਕਰਦੇ ਨੇ, ਮੈਜੋਰਿਟੀ ਵਿੱਚ ਉਹ ਸਟੂਡੈਂਟਸ ਪਹੁੰਚ ਰਹੇ ਨੇ। ਤੁਸੀਂ ਇੱਕ ਸਟੂਡੈਂਟ ਜਿਹਦੇ ਕੋਲ ਆਈਡੀ ਕਾਰਡ ਹੈ, ਉਹਨੂੰ ਤੁਸੀਂ ਕਿੱਦਾਂ ਐਂਟਰੀ ਬੰਦ ਕਰ ਲਓਗੇ? ਉਸ ਤੋਂ ਇਲਾਵਾ ਵੀ ਇੱਥੇ ਜੋ ਇਕੱਠ ਹੈ, ਤੁਸੀਂ ਵੇਖ ਹੀ ਸਕਦੇ ਹੋ, ਭਾਰੀ ਗਿਣਤੀ ਵਿੱਚ ਲੋਕ ਪਹੁੰਚੇ ਹੋਏ ਨੇ। ਉਹਦਾ ਬਿਲਕੁਲ ਥੋੜਾ ਅਸਰ ਤੇ ਪਏਗਾ, ਬਟ ਸਟੂਡੈਂਟਸ ਇਹ ਇਨਸ਼ੋਰ ਕਰਨਗੇ, ਇੱਥੋਂ ਦੇ ਮੋਰਚੇ ਵਾਲੇ ਵੀ, ਕਿ ਇੱਥੇ ਜੋ ਇਕੱਠ ਹੈ ਉਹ ਬਣਿਆ ਰਹੇ।
ਸੋ ਦੇਖ ਸਕਦੇ ਹਾਂ ਅਸੀਂ ਕਿ ਵਿਦਿਆਰਥੀਆਂ ਦਾ ਜਜ਼ਬਾ ਬਿਲਕੁਲ ਕਾਇਮ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ senate ਦੀਆਂ ਇਲੈਕਸ਼ਨਸ ਦੀਆਂ ਡੇਟਸ ਅਨਾਉਂਸ ਨਹੀਂ ਹੋ ਜਾਂਦੀਆਂ, ਉਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਬੇਸ਼ੱਕ ਕੇਂਦਰ ਨੇ ਨੋਟੀਫਿਕੇਸ਼ਨ ਕੱਢ ਦਿੱਤਾ ਹੈ, ਪਰ ਜਦ ਤੱਕ ਕੇਂਦਰ ਜਿਹੜੀ ਹੈ ਇਲੈਕਸ਼ਨ ਡੇਟਸ ਅਨਾਉਂਸ ਨਹੀਂ ਕਰਦੀ, ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਕੋਲ ਅਪਰੂਵਲ ਨਹੀਂ ਆ ਜਾਂਦਾ, ਉਦੋਂ ਤੱਕ ਇਹ ਧਰਨਾ ਜਾਰੀ ਰਹੇਗਾ। ਇਸ ਵਕਤ ਦਾ ਮਾਹੌਲ ਅਸੀਂ ਤੁਹਾਨੂੰ ਦਿਖਾਣਾ ਚਾਹਾਂਗੇ ਕਿ ਇਸ ਵਕਤ ਯੂਨੀਵਰਸਿਟੀ ਕੈਂਪਸ ਦੇ ਵਿੱਚ ਵਿਦਿਆਰਥੀ ਜਿਹੜੇ ਨੇ ਉਹ ਜੁਟ ਕੇ ਖੜੇ ਹੋਏ ਨੇ। ਅੱਜ ਦੀ ਕਾਲ ਦਿੱਤੀ ਗਈ ਸੀ ਦਸ ਨਵੰਬਰ ਦੀ, ਜਿਸ ਦੇ ਵਿੱਚ ਬੇਸ਼ੱਕ ਬਾਹਰੋਂ ਆਉਣ ਵਾਲੇ ਆਊਟਸਾਈਡਰਸ ਨੂੰ ਰੋਕ ਦਿੱਤਾ ਗਿਆ ਹੈ। ਯੂਨੀਵਰਸਿਟੀ ਕੈਂਪਸ ਨੇ ਗੇਟਾਂ ਉੱਪਰ ਕਾਫੀ ਸਟ੍ਰਿਕਟਨੈਸ ਕੀਤੀ ਗਈ ਹੈ, ਕੀਤੀ ਯੂਨੀਵਰਸਿਟੀ ਪ੍ਰਸ਼ਾਸਨ ਨੇ ਗੇਟਾਂ ਉੱਤੇ ਕਾਫੀ ਸਟ੍ਰਿਕਟਨੈਸ ਕੀਤੀ ਹੈ, ਪਰ ਜਿਹੜੇ ਵਿਦਿਆਰਥੀ ਆਈਡੀ ਕਾਰਡ ਹੋਲਡ ਕਰਦੇ ਨੇ, ਯੂਨੀਵਰਸਿਟੀ ਦੇ ਜਿਹੜੇ ਸਟੂਡੈਂਟਸ ਨੇ, ਉਹ ਇਸ ਵਕਤ ਇੱਥੇ ਪਹੁੰਚੇ ਹੋਏ ਨੇ ਤੇ ਬੰਦ ਦੀ ਕਾਲ।
ਤਾਂ ਬਿਲਕੁਲ ਅਧਿਕਾਰੀ ਦੇ ਨਾਲ ਗੱਲਬਾਤ ਕੋਸ਼ਿਸ਼ ਹੋ ਰਹੀ ਹੈ ਗੱਲਬਾਤ ਦੀ ਕਿ ਕੀ ਕੁਝ ਕਹਿ ਰਹੇ ਨੇ, ਕਿਉਂਕਿ ਇੱਥੇ ਪ੍ਰਦਰਸ਼ਨ ਕਿਸ ਤਰੀਕੇ ਚੱਲ ਰਿਹਾ ਹੈ ਔਰ ਮੇਰੇ ਸਹਿਯੋਗੀ ਦੇ ਵੱਲੋਂ ਜੋ ਤਸਵੀਰ ਗੱਲਬਾਤ ਦੇ ਰਾਹੀਂ ਦਿਖਾਈ ਗਈ ਹੈ ਕਿ ਕਿਸ ਤਰੀਕੇ ਸਖਤਾਈ ਹੋ ਰਹੀ ਹੈ। ਔਰ ਹੁਣ ਅਸੀਂ ਅਪਡੇਟ ਵੀ ਜ਼ਰੂਰ ਲਵਾਂਗੇ, ਕਿਉਂਕਿ ਹੁਣ ਦੀ ਲੜਾਈ ਹੈ, ਹੁਣ ਇਹ ਵੱਡੇ ਧਰਨੇ ਤੇ ਆਈ ਹੈ। ਪਹਿਲਾਂ ਹੀ ਕਾਲ ਦਿੱਤੀ ਗਈ ਸੀ ਬਕਾਇਦਾ ਕਿ ਦਸ ਤਰੀਕ ਨੂੰ ਇੱਕ ਵੱਡਾ ਇਕੱਠ ਹੋਏਗਾ, ਪਰ ਉਸ ਇਕੱਠ ਨੂੰ ਲੈ ਕੇ ਸਖਤਾਈ ਬਹੁਤ ਹੀ ਜ਼ਿਆਦਾ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੀ ਨਜ਼ਰ ਆ ਰਹੀ ਹੈ। ਔਰ ਇੱਥੋਂ ਤੱਕ ਕਿ ਜਿਹੜੇ ਨਾਲ ਲੱਗਦੇ ਚੰਡੀਗੜ੍ਹ ਦੇ ਬਾਰਡਰ ਨੇ, ਉੱਥੇ ਪੂਰਾ ਫੋਰਸ ਤੈਨਾਤ ਕੀਤਾ ਹੋਇਆ ਹੈ। ਵੱਡੀ ਗਿਣਤੀ 'ਚ ਅਸੀਂ ਵੇਖ ਰਹੇ ਹਾਂ ਪੁਲਿਸ ਦੇ ਮੁਲਾਜ਼ਮ ਨਜ਼ਰ ਆ ਰਹੇ ਨੇ ਉਹਨਾਂ ਵੱਖੋ-ਵੱਖ ਬਾਰਡਰਸ ਤੇ, ਤਾਂ ਕਿ ਜਿਹੜੇ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਕੋਈ ਵਾਹਨ ਭਰ ਭਰ ਕੇ ਜਿਹੜੇ ਲੋਕ ਆਉਣ, ਉਹਨਾਂ ਨੂੰ ਰੋਕਿਆ ਜਾਵੇ। ਹਾਲਾਂਕਿ ਜਿਹੜੇ ਰੋਜ਼ਾਨਾ ਦੇ ਆਉਣ ਵਾਲੇ ਲੋਕ ਨੇ, ਸਿਰਫ ਉਹਨਾਂ ਨੂੰ ਹੀ ਅੰਦਰ ਜਾਣ ਦੀ, ਬਾਰਡਰਸ ਤੋਂ ਕ੍ਰਾਸ ਕਰਨ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ। ਤਾਂ ਇਸ ਕਿਸਮ ਦੀ ਸਖਤਾਈ ਹੈ। ਔਰ ਇੰਨਾ ਹੀ ਨਹੀਂ, ਬਲਕਿ ਯੂਨੀਵਰਸਿਟੀ ਦੇ ਵਿੱਚ ਬੇਹੱਦ ਜ਼ਿਆਦਾ ਤਿੰਨੋਂ ਗੇਟਾਂ ਤੇ ਪਹਿਰਾ ਜਿਹੜਾ ਸਖਤ ਲਾ ਦਿੱਤਾ ਗਿਆ।